ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਝਾਰ ਵਾਲੇ ਕੋਠੇ ਜੀ, ਭਗਤਪੁਰਾ ਮੌੜ। ਤੇ ਇੱਕ ਤੁਹਾਨੂੰ ਤਾਜੀ ਸੂਈ ਵੀ ਹੁਣੇ ਝੋਟੀ ਜੇਰੇ ਦੀ ਆ ਪਈ ਆ, ਦਿਖਾਵਾਂਗੇ। ਇੱਕ ਤੁਹਾਨੂੰ ਦੋਨੇ ਹੀ ਤਾਜ਼ੀਆਂ ਸੂਈਆਂ, ਇੱਕ ਪੰਜ ਦਿਨਾਂ ਦੀ ਸੂਈ ਵੀ ਹੈ ਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ। ਠੀਕ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਤਰਵੰਜਾ ਜੀ, ਜ਼ੀਰੋ ਪਝੱਤਰ ਤਰਤਾਲੀ।
ਪਿੰਡ ਆਪਣਾ ਜੀ?
ਪਿੰਡ ਭਗਤਪੁਰਾ ਮੌੜ ਜੀ।
ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਪੈ।
ਤਹਿਸੀਲ ਤਪਾ?
ਤਹਿਸੀਲ ਤਪਾ ਜੀ।
ਤੇ ਨੇੜੇ ਆਪਣੇ ਬਰਨਾਲਾ ਤੇ ਪੱਖੋ ਕੈਂਚੀਆਂ ਬਲਾਕ ਸਹਿਣਾ, ਓਕੇ।
ਬਲਾਕ ਸਹਿਣਾ ਜੀ। ਹਾਂਜੀ, ਨੇੜੇ ਸਹਿਣਾ ਜੀ।
ਤੇ ਬਾਈ ਜੀ ਅੱਜ ਦੋ ਦਿਖਾਉਣੀਆਂ ਤੁਸੀਂ ਆਪਣੀਆਂ ਘਰ ਦੀਆਂ?
ਹਾਂਜੀ, ਦੋ ਝੋਟੇ ਦਿਖਾਉਣੇ ਜੀ।
ਠੀਕ ਆ। ਤੇ ਇੱਕ ਦਿਖਾਉਣੀ ਆਪਾਂ ਨੀਲੀ ਰਾਵੀ ਚ ਪੈਂਦੀ, ਤੇ ਜਿਹੜੀ ਆਹ ਝੋਟੀ ਆਪਾਂ ਦੇਖੀ ਨੇ ਜੇ ਇਹਦੀ ਆ ਪਈ ਆ ਕੰਪਲੀਟ, ਇਹ ਪਲੂਣ ਸੂਈ ਆ ਬਾਈ?
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਤਾਜ਼ੀ ਸੂਈ ਹੈ।
ਪਲੂਣ ਸੂਈ ਆ। ਤੇ ਕੀ ਦੇਤਾ ਬਾਈ?
ਇਹ ਕੱਟਾ ਦਿੱਤਾ ਜੀ।
ਕੱਟਾ ਦਿੱਤਾ। ਧਾਰਾਂ ਧੁਰਾਂ ਦੀ ਓਕੇ ਆ?
ਸਾਰਾ ਜੀ ਬਿਲਕੁਲ ਓਕੇ ਜੀ।
ਖੋਲੋ ਜਿਹਦਾ ਤੋਰਾ ਕਰਾਈਏ ਚੈੱਕ।
ਕਰਵਾ ਚੈੱਕ।
ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ। ਫੁੱਲ ਸਾਈਜ਼। ਤੇ ਦੰਦਾਂ 'ਚ ਕਿਵੇਂ ਹੋਊ ਜੀ, ਹੈ ਕੋਈ ਨੌਲੇਜ? ਓਕੇ। ਦੰਦਾਂ ਬਾਰੇ ਬਾਈ ਬੰਦੇ ਸੈਂਪਲ ਬੰਦੇ ਆ ਜੀ, ਉਸ ਹਿਸਾਬ ਨਾਲ ਤੁਸੀਂ ਆਪ ਦੀ ਆਪ ਆ ਕੇ ਦੇਖ ਕੇ ਲੈ ਜਾਓ। ਮੁੱਲ ਇਹਦਾ ਵੀ ਪੁੱਛਾਂਗੇ।
ਫੋਨ ਤੇ ਕਰਾਂਗੇ।
ਤੋਰ ਕੇ ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ। ਥਾਣ ਲੈ ਦੀ ਪੂਰੀ ਸਾਫ਼ ਹੈਗੀ। ਜੇ ਆਪਾਂ ਗੱਲ ਕਰ ਲਈਏ, ਬੱਚੇ ਦਾ ਬਹੁਤ ਜ਼ਿਆਦਾ ਕਰਦੇ ਜੀ, ਪਲੂਣ ਝੋਟੀ ਆ। ਆਹ ਦੇਖੋ ਜੀ, ਥਾਣ ਲੈ ਦੀ ਪੂਰੀ ਸਾਫ਼ ਤੇ ਸਾਈਜ਼ ਫੁੱਲ। ਲੈ ਚਲੋ ਜੀ, ਆਹ ਦੇਖੋ ਜੀ, ਥਾਣ ਲੇਵਾ ਚੰਗਾ, ਕੁਆਲਿਟੀ ਚੰਗੀ ਤੇ ਵੱਡੀਆਂ ਝੋਟੀਆਂ ਚ ਆ ਗਈ ਹੈ ਜੀ। ਆਹ ਕਰੋ ਚੈੱਕ। ਤੇ ਬਾਕੀ ਦੀ ਗੱਲ, ਮਗਰ ਇਹਦੇ ਕੱਟੀ ਹੈ ਕੱਟਾ ਵੀਰੇ?
ਕੱਟਾ ਹੈਗਾ ਜੀ ਇਹਦਾ।
ਕੱਟਾ ਆ ਗਿਆ ਇਹਦੇ ਮਗਰ, ਓਕੇ ਜੀ। ਤੇ ਕਿੰਨਾ ਕੁ ਦੁੱਧ ਦੀ ਆਪਾਂ ਉਮੀਦ ਲਾ ਸਕਦੇ ਆ ਬਾਈ ਪਹਿਲੀ ਵੇਰੇ ਤੋਂ? ਬਾਰਾਂ ਕੁ ਲੀਟਰ ਦੁੱਧ ਦੀ ਉਮੀਦ ਆਪਾਂ ਲਾ ਸਕਦੇ ਆ। ਓਕੇ ਜੀ। ਤੇ ਮੁੱਲ ਬਾਈ ਇਹਦਾ?
ਮੁੱਲ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ, ਬਿਲਕੁਲ ਫੋਨ ਤੇ।
ਓਕੇ। ਜਾਇਜ਼ ਹੋਊ ਜਮਾ ਝੋਟੀ ਦਾ ਹਿਸਾਬ?
ਬਿਲਕੁਲ ਜਾਇਜ਼।
ਪਲੂਣ ਝੋਟੀ ਵੱਡੇ ਸਾਈਜ਼ ਦੀ, ਮਗਰ ਕੱਟਾ, ਦੁੱਧ ਨੇ ਬਾਰਾਂ ਤੇਰਾਂ ਲੀਟਰ ਮੌਜ ਨਾਲ ਕੱਢ ਦੇਣਾ ਪਹਿਲੀ ਵਾਰ।
ਹਾਂਜੀ।
ਤੇ ਹੁਣ ਵੀਰੇ ਆ ਜਾਓ, ਦੋ ਨੰਬਰ ਦਿਖਾਓ। ਇਹ ਕਦੋਂ ਸੂਈ ਆ? ਪੰਜ ਦਿਨ ਹੋਇਆ?
ਇਹਨੂੰ ਹਾਂਜੀ ਪੰਜ ਦਿਨ ਹੋ ਗਏ।
ਮਗਰ ਕੀ ਆ ਗਿਆ ਇਹਦੇ?
ਮਗਰ ਕੱਟੀ ਹੈ ਜੀ ਨੀਲੀ ਰਾਵੀ।
ਨੀਲੀ ਰਾਵੀ ਆਪ ਆ ਨਾ?
ਹਾਂਜੀ ਹਾਂਜੀ।
ਨੀਲੀ ਰਾਵੀ ਦੀ ਕੱਟੀ ਹੈ ਜੀ, ਨੀਲੀ ਰਾਵੀ ਆਪ ਆ। ਤੇ ਹੁਣ ਕਿੰਨਾ ਕੁ ਫਿਰ ਦੁੱਧ ਬੋਲਾ ਇਹ ਥੱਲੇ ਰੈਡੀ ਆ?
ਹੁਣ ਥੱਲੇ ਛੇ ਕਿਲੋ ਹੈ ਜੀ।
ਛੇ ਕਿਲੋ ਤਿਆਰ ਜਮਾ, ਜਾਇਜ਼ ਗੱਲ ਕਰੀਏ।
ਬੋਲੋ ਤਿਆਰ ਹੈ ਜੀ। ਹਾਂਜੀ ਹਾਂਜੀ।
ਖੋਲੋ ਜੀ ਇਹਨੂੰ ਵੀ, ਆਈ ਵੀਰੇ ਖੋਲੀ ਇਹਨੂੰ।
ਖੋਲੇ ਲਓ।
ਤੇ ਚੰਗੀ ਹੈ ਜੀ, ਥਣ ਲੇਵੇ ਦੀ ਇਹ ਵੀ ਸਾਫ ਆ। ਧਾਰਾਂ ਤੁਸੀਂ ਆਇਓ ਆਪਦੀਆਂ ਮਾਰ ਕੇ ਲੈ ਕੇ ਜਾਇਓ, ਠੀਕ ਹੈ ਜੀ। ਤੇ ਕੁਆਲਿਟੀ ਚੰਗੀ ਹੈ, ਮਗਰ ਕੱਟੀ। ਤੇ ਦੁੱਧ ਫਿਰ ਦੇ ਦੂਗੀ ਦਸ ਕਿਲੋ ਬਾਈ?
ਦਸ ਤੋਂ ਪਲੱਸ ਦੋ ਜੀ। ਪਲੱਸ ਹੀ ਰਹਿਣਾ, ਦਸ ਤੋਂ ਘੱਟ ਨਹੀਂ ਜੀ।
ਦਸ ਤੋਂ ਪਲੱਸ ਹੀ। ਓਕੇ। ਤੇ ਹਜੇ ਤਾਂ ਬੌਲੇ ਤੋਂ ਖਾਲੀ ਕਰੀ ਆ।
ਹਾਂਜੀ ਹਾਂਜੀ।
ਤੇ ਆਹ ਦੇਖੋ ਜੀ, ਇਹ ਵੀ ਸੂਆ ਦੂਜਾ ਬਾਈ?
ਹਾਂਜੀ, ਸੂਆ ਦੂਜਾ ਪਿਆ ਹੋਰ।
ਦੂਜਾ, ਓਕੇ। ਸੂਆ ਦੂਜਾ ਜੀ। ਨੀਲੀ ਰਾਵੀ ਵਾਲੀਆਂ ਨਿਸ਼ਾਨੀਆਂ ਸਾਰੀਆਂ ਇਹਦੇ ਹੈਗੀਆਂ ਜੀ। ਆਹ ਦੇਖੋ ਜੀ, ਥਣ ਲੇਵੇ ਵੀ ਸਾਫ ਆ।
ਕੁਆਲਿਟੀ ਚੰਗੀ, ਹੂੰ ਸਾਈਜ਼ ਵਧੀਆ, ਵਜਨ ਵਾਲੀ ਝੋਟੀ ਆ ਗਈ। ਆ ਦੇਖੋ ਜੀ, ਸੂਈ ਸਵਾਈ ਆ। ਮੁੱਲ ਇਹਦਾ ਪੁੱਛਾਂਗੇ, ਵੀਡੀਓ ਦੇ ਵਿੱਚ ਹੀ ਹੋਊਗਾ। ਆ ਦੇਖੋ, ਹਾਂ ਦੀ ਥੋੜੀ ਜਿਹੀ ਕਮੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਹੂੰ ਧਾਰਾਂ ਧੁਰਾਂ ਦੀ ਓਕੇ ਆ ਬਾਈ?
ਬਿਲਕੁਲ ਓਕੇ ਜੀ, ਬਿਲਕੁਲ ਤਸੱਲੀ ਕਰਕੇ ਆਪਦੀ ਚੈੱਕ ਕਰ ਸਕਦਾ ਜੀ ਕੋਈ ਵੀਰ ਨੇ।
ਆ ਜਾਓ, ਠੀਕ, ਫੇਰ ਲੈ ਕੇ ਜਾਇਓ। ਠੀਕ ਆ ਵੀਰੇ, ਗੱਲ ਜਮਾ। ਆ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ। ਤੇ ਇਹਦਾ ਕੀ ਮੁੱਲ ਆ ਗਿਆ ਬਾਈ?
ਇਹਦਾ ਮੁੱਲ ਨੱਬੇ ਹਜ਼ਾਰ ਹੈ।
ਮਾਨਤਾਨ ਹੋ ਜਾਊਗਾ?
ਬਸ ਮਾਣ ਤਾਂ ਨਹੀਂ ਕਰਾਂਗੇ ਜੀ, ਬਸ ਜਾਇਜ਼ ਜਿਹਾ ਮੁੱਲ ਹੀ ਰੱਖ।
ਓਕੇ, ਥੋੜਾ ਜਾਇਜ਼ ਮੁੱਲ ਦੱਸਿਆ ਜਮਾ।
ਹਾਂਜੀ ਹਾਂਜੀ, ਉਹਦਾ ਫੋਨ ਤੇ ਬਿਲਕੁਲ ਹੀ।
ਪਹਿਲਾਂ ਵਾਲੀ ਝੋਟੀ ਦਾ ਮੁੱਲ ਹੋਊਗਾ ਫੋਨ ਤੇ। ਚੰਗੀ ਝੋਟੀ ਆ ਗਈ ਜੀ ਉਹ ਵੀ, ਇਹ ਵੀ ਚੰਗੀ ਆ ਗਈ। ਮੁੱਲ ਇਹਦਾ ਫੋਨ ਤੇ। ਨੰਬਰ ਫੇਰ ਬੋਲ ਦੇ ਬਾਈ।
ਚੁਰਾਨਵੇਂ ਛੇ ਸੌ ਤਰਵੰਜਾ ਜੀ, ਜ਼ੀਰੋ ਪਝੱਤਰ ਤਰਤਾਲੀ।
ਧਾਰਾਂ ਧੁਰਾਂ ਦੀਆਂ ਓਕੇ ਆ ਬਾਈ?
ਜਮਾ ਬਿਲਕੁਲ ਓਕੇ।
ਠੀਕ ਆ, ਧਾਰਾਂ ਧੁਰਾਂ ਦੀਆਂ ਓਕੇ ਤੇ ਚੰਗੀਆਂ। ਮਗਰ ਇਹਦੇ ਕੱਟੀ ਆ ਗਈ, ਨੀਲੀ ਰਾਵੀ ਚ ਆ ਗਈ ਜੀ। ਬਾਕੀ ਦੀ ਗੱਲ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।